ਪੰਜਾਬ ਜਿਉਂਦਾ ਤੇ ਪੰਜਾਬ ਜਿਉਂਦੇ ਜੀ ਹਮੇਸ਼ਾ ਗਲਤ ਦੇ ਖਿਲਾਫ ਖੜੂਗਾ ਤੇ ਦੂਜਿਆਂ ਨੂੰ ਜਾਗਰਤ ਕਰਦਾ ਰਹੂ। ਉਹ ਖੇਤੀ ਖੁਰਾਕ ਤੇ ਪੂਰੀ ਤਰ੍ਹਾਂ ਕੰਟਰੋਲ ਜਿਹੜਾ ਕਰਨਾ ਚਾਹੁੰਦੇ ਆ, ਕਿਉਂਕਿ ਮੁਨਾਫਾ ਇਹਦੇ ਚੋਂ ਆ। ਕੋਈ ਗੱਡੀ ਖਰੀਦੇ ਨਾ ਖਰੀਦੇ, ਮਹਿੰਗੇ ਕੱਪੜੇ ਖਰੀਦੇ ਨਾ ਖਰੀਦੇ, ਏਸੀ ਖਰੀਦੇ ਨਾ ਖਰੀਦੇ, ਰੋਟੀ ਉਹਨੂੰ ਖਾਣੀ ਪੈਣੀ ਆ। ਇਸ ਕਰਕੇ ਰੋਟੀ ਤੇ ਪਾਣੀ ਤੇ ਕਬਜ਼ਾ ਕਰ ਰਹੇ ਆ।
ਹੂੰ
ਅੱਜ ਪੰਜਾਬ 'ਚ ਤਿੰਨ ਹਜ਼ਾਰ ਕਰੋੜ ਦਾ ਇਕੱਲਾ ਪਾਣੀ ਦਾ ਬਿਜ਼ਨਸ ਆ।
ਹੂੰ
ਸਾਡੇ ਭੋਗਾਂ ਵਿਆਹਾਂ 'ਚ ਬੋਤਲਾਂ ਵਾਲਾ ਪਾਣੀ ਆਮ ਹੋ ਗਿਆ, ਕਈ ਤਾਂ ਵੇਖੋ ਵੇਖੀ ਲਿਆਉਂਦੇ, ਪੀਣ ਵਾਲਾ ਪਾਣੀ ਹੁੰਦਾ ਵੀ ਆ।
ਬਿਲਕੁਲ। ਹੂੰ
ਕਿ ਅਸੀਂ ਕਾਰਪੋਰੇਟ ਸਾਡੇ ਘਰਾਂ ਤੱਕ ਵੜਿਆ, ਉਹ ਪਹਿਲਾਂ ਸਾਡਾ ਪਾਣੀ ਪੋਲੂਟ ਕਰਦਾ, ਫਿਰ ਪਾਣੀ ਦਾ ਪਹਿਲਾਂ ਉਹਨੇ ਅਰਬਾਂ ਖਰਬਾਂ ਦੇ ਆਰਓ ਵੇਚੇ ਤੇ ਹੁਣ ਬੋਤਲਾਂ 'ਚ ਪਾਣੀ ਪਾ ਕੇ ਵੇਚ ਰਿਹਾ। ਜੇ ਲੋਕਤੰਤਰ ਆ ਤੇ ਫਿਰ ਤੁਸੀਂ ਆਪਣਾ ਜਿਹੜਾ ਤੁਹਾਡਾ ਛਣਕਣਾ ਹੈਗਾ ਸੁਪਰੀਮ ਕੋਰਟ, ਉਹ ਕਦੋਂ ਅੱਗੇ ਲਾਇਆ ਹੋਇਆ ਵੱਜਣ ਵਾਸਤੇ? ਸੁਪਰੀਮ ਕੋਰਟ ਨੂੰ ਤਾਂ ਵੋਟਾਂ ਪਾਈਆਂ ਲੋਕਾਂ ਨੇ, ਵੋਟਾਂ ਤਾਂ ਸਰਕਾਰ ਨੂੰ ਪਾਈਆਂ, ਸੁਪਰੀਮ ਕੋਰਟ ਵਿੱਚ ਕਾਹਤੋਂ ਆਉਂਦੀ ਆ? ਸੁਪਰੀਮ ਕੋਰਟ ਨੂੰ ਦਿੱਲੀ ਵਾਲੇ ਵੀ ਕਿਹਾ ਸੀ ਵੀ ਇਹ ਨਹੀਂ ਵਿੱਚ ਆਉਣੀ ਚਾਹੀਦੀ। ਹੁਣ ਵੀ ਜਿਹੜੇ ਸ਼ੰਭੂ ਤੇ ਖਨੌਰੀ ਸਾਡੇ ਵੀਰ ਬੈਠੇ ਆ, ਠੀਕ ਆ, ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਸੁਪਰੀਮ ਕੋਰਟ ਠੀਕ ਆ ਉਹਨਾਂ ਨਾਲ ਗੱਲ ਕਿਉਂ ਕਰਦੀ ਆ?
ਪਰ ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਜਿਹੜੇ ਨੇ, ਉਹ ਕਹਿੰਦੇ, ਸ਼ਿਵਰਾਜ ਚੌਹਾਨ ਕਹਿੰਦੇ, ਜਿਵੇਂ ਸਾਨੂੰ ਐਸਸੀ ਸੁਪਰੀਮ ਕੋਰਟ ਕਹੇਗੀ ਅਸੀਂ ਉਦਾਂ ਕਰ ਦੇਣਾ।
ਫਿਰ ਵੋਟਾਂ ਵੀ ਸੁਪਰੀਮ ਕੋਰਟ ਦੇ ਜਿਹੜੇ ਵੀਹ ਬਾਈ ਜੱਜ ਉਹਨਾਂ ਦੀਆਂ ਲੈ ਲਿਆ ਕਰਨ। ਵੋਟਾਂ ਉਹਨਾਂ ਲੋਕਾਂ ਦੀਆਂ ਲਈਆਂ ਨਾ, ਕਿਸਾਨਾਂ ਨੂੰ ਕਿਹਾ ਨਾ ਸਵਾਮੀਨਾਥਨ ਕਮਿਸ਼ਨ ਦਾ ਫਾਰਮੂਲਾ ਲਾਗੂ ਕਰਾਂਗੇ, ਇਕੱਲੇ ਜੱਜਾਂ ਦੀਆਂ ਵੋਟਾਂ ਨਾਲ ਤਾਂ ਨਹੀਂ ਬਣੇ ਨਾ।
ਹੂੰ ਹੂੰ
ਇਸ ਕਰਕੇ ਜਿਨ੍ਹਾਂ ਦੀਆਂ ਵੋਟਾਂ ਨਾਲ ਬਣੇ ਹੋ, ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਨਾ ਵੀ ਪਾਈਆਂ, ਜੋ ਸਰਕਾਰ ਬਣ ਗਏ ਤਾਂ ਸਾਰੀ ਸੁਸਾਇਟੀ ਨੂੰ ਰਨ ਕਰਨਾ ਤੁਹਾਡੀ ਰਿਸਪੌਂਸਿਬਿਲਟੀ ਆ। ਤੁਸੀਂ ਲੋਕਾਂ ਦੇ ਮਸਲੇ ਸੁਣੋ ਤੇ ਹੱਲ ਕਰੋ। ਇਹ ਦਲੀਲ ਦਿੱਲੀ ਪਹਿਲੇ ਮੋਰਚੇ ਵੇਲੇ ਦਿੰਦੇ ਰਹੇ, ਨਹੀਂ ਮੰਨੇ ਵੀ ਸੁਪਰੀਮ ਕੋਰਟ ਨਹੀਂ ਜਾਣਾਗਾ। ਅਸੀਂ ਕਿਹਾ ਸੀ ਅਦਾਲਤ ਦਾ ਮਤਲਬ ਹੀ ਇਹ ਆ, ਆ ਜਾ ਦੇ ਜਾ ਲੈ ਜਾ ਤਰੀਕ। ਇੱਥੇ ਛੇ ਛੇ ਫੁੱਟ ਦੇ ਬੰਦੇ ਘਸ ਕੇ ਪੰਜ ਫੁੱਟ ਦੇ ਰਹਿ ਜਾਂਦੇ, ਅਦਾਲਤਾਂ 'ਚੋਂ ਕੁਛ ਨਹੀਂ ਮਿਲਦਾਗਾ। ਜਦੋਂ ਮੈਂ ਵਕਾਲਤ ਕਰਦਾ ਸੀਗਾ, ਸਾਡੇ ਇੱਕ ਪ੍ਰੋਫੈਸਰ ਨੇ ਗੱਲ ਸੁਣਾਈ, ਕਹਿੰਦਾ ਕਿਸੇ ਵਕੀਲ ਦਾ ਵਕੀਲ ਨੇ ਆਪਣੀ ਕੁੜੀ ਦਾ ਕਰਨਾ ਸੀ ਵਿਆਹ, ਉਹਨੇ ਜਵਾਈ ਵੀ ਵਕੀਲ ਲੱਭਿਆ, ਉਹਨੂੰ ਦਹੇਜ ਦੇ ਵਿੱਚ ਉਹਨੇ ਇੱਕ ਸਿਵਲ ਕੇਸ ਦੇਤਾ। ਕਹਿੰਦਾ ਇਹ ਮੇਰੇ ਸਹੁਰੇ ਨੇ ਮੈਨੂੰ ਦਿੱਤਾ ਸੀ ਤੇ ਮੈਂ ਤੈਨੂੰ ਦੇਤਾ, ਪਹਿਲਾਂ ਮੇਰਾ ਸਹੁਰਾ ਲੜਦਾ ਰਿਹਾ, ਹੁਣ ਮੈਂ ਲੜਦਾ ਰਿਹਾ, ਗਾਂਹ ਤੂੰ ਲੜਨਾ ਹੈਗਾ। ਇੱਥੇ ਤਿੰਨ ਤਿੰਨ ਪੀੜ੍ਹੀਆਂ ਬੰਦੇ ਘਸ ਜਾਂਦੇ ਅਦਾਲਤ 'ਚ, ਨਿਆਂ ਤੇ ਇੱਥੇ ਕਿਹੜਾ
ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ। ਪਰ ਇੱਕ ਸਵਾਲ ਬਹੁਤ ਵੱਡਾ ਉੱਠ ਰਿਹਾ ਕਿ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਆ ਜਸਟਿਸ ਨਵਾਬ ਸਿੰਘ ਦੀ ਅਗਵਾਈ 'ਚ, ਤੇ ਇਹ ਇਹ ਸਵਾਲ ਕੁਝ ਲੋਕ ਉਠਾ ਰਹੇ ਨੇ, ਉਹ ਕਹਿੰਦੇ ਕਿ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਨਾਲ ਤੁਸੀਂ ਗੱਲ ਕਿਉਂ ਨਹੀਂ ਕਰਦੇ? ਗੱਲ ਤਾਂ ਕਰਨੀ ਚਾਹੀਦੀ ਆ, ਉਹ ਕਹਿੰਦੇ।
ਨਹੀਂ। ਸੁਪਰੀਮ ਕੋਰਟ ਦੀ ਜਿਹੜੀ ਕਮੇਟੀ ਆ ਉਹ ਸ਼ੰਭੂ ਤੇ ਖਨੌਰੀ ਮੋਰਚੇ ਦਾ ਹੱਲ ਕਰਨ ਵਾਸਤੇ ਆ, ਕੁੱਲ ਮਿਲਾ ਕੇ ਉਹਨਾਂ ਨੂੰ ਉਠਾਉਣ ਵਾਸਤੇ ਆ, ਨਾ ਤਾਂ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਆ, ਨਾ ਉਹ ਕਿਸਾਨਾਂ ਦੇ ਕਰਜ਼ੇ ਮਾਫੀ ਕਰਨ ਵਾਸਤੇ ਆ।
ਹੂੰ ਹੂੰ
ਇਹ ਸੁਪਰੀਮ ਕੋਰਟ ਦੀ ਕਮੇਟੀ ਕਹਿੰਦੀ ਆ ਕਿ ਸਾਡੀਆਂ ਰਿਕਮੈਂਡੇਸ਼ਨ ਇਨ ਮਿਨ ਮੰਨੀਆਂ ਜਾਣੀਆਂ ਨੇ। ਕਮੇਟੀ ਦਾ ਸਵਾਮੀਨਾਥਨ ਵੀ ਕਮਿਸ਼ਨ ਸੀ, ਸਵਾਮੀਨਾਥਨ ਦੀਆਂ ਕਿਹੜੀਆਂ ਸਿਫਾਰਸ਼ਾਂ ਮੰਨ ਲਈਆਂ? ਕਮਿਸ਼ਨ ਤਾਂ ਰਮੇਸ਼ ਕੁਮਾਰ ਵੀ ਸੀ। ਰਮੇਸ਼ ਕੁਮਾਰ ਨੇ ਜਿਹੜੀਆਂ ਸਿਫਾਰਸ਼ਾਂ ਦਿੱਤੀਆਂ, ਉਹ ਇਹ ਕਹਿੰਦਾ ਕਿ ਜਦੋਂ ਤੁਸੀਂ ਖੇਤੀ ਲਾਗਤ ਦੇ ਮੁਤਾਬਕ ਫਸਲਾਂ ਦੀ ਕੀਮਤ ਤੈਅ ਕਰਦੇ ਹੋ, ਜਿਹੜਾ ਪਰਿਵਾਰ ਦਾ ਮੁਖੀ ਆ ਉਹਨੂੰ ਤੁਸੀਂ ਸਕਿਲਡ ਵਰਕਰ ਮੰਨੋ, ਸਕਿਲਡ ਵਰਕਰ ਦੀ ਜਿੰਨੀ ਤਨਖਾਹ ਬਣਦੀ ਆ ਉਹ ਵਿੱਚ ਪਾਓ ਫਸਲ ਦਾ ਰੇਟ ਤੈਅ ਕਰਨ ਲੱਗਿਆ, ਉਹ ਸਿਫਾਰਸ਼ ਮੰਨ ਲਈ। ਇਸ ਕਰਕੇ ਇਹ ਸਿਰਫ ਕਮੇਟੀਆਂ ਉਹ ਬਣਾਉਂਦੇ ਜਿਹਨੂੰ ਆਪਾਂ ਕਹਿੰਦੇ ਵੀ ਕਮੇਟੀ ਦਾ ਮਤਲਬ ਕੰਮ ਮਿੱਟੀ, ਕੰਮ ਤੇ ਮਿੱਟੀ ਪਾਉਣ ਲਈ ਕਮੇਟੀ ਬਣਦੀ ਹੈਗੀ ਆ ਵੀ ਕੰਮ ਤੇ ਮਿੱਟੀ ਪਾਉਣੀ, ਉਦੋਂ ਸਰਕਾਰ ਕਮੇਟੀ ਬਣਾਉਂਦੀ ਆ। ਜਦੋਂ ਮਸਲਾ ਹੱਲ ਕਰਨਾ ਹੁੰਦਾ ਉਦੋਂ ਸਰਕਾਰ ਗੱਲਬਾਤ ਕਰਦੀ ਹੈ।
ਰਜਿੰਦਰ ਜੀ, ਅੱਜ ਦਾ ਜਿਹੜਾ ਇਹ ਇਕੱਠ ਆ, ਕੀ ਲੱਗਦਾ ਹੈ ਕਿ ਇਸ ਤੋਂ ਬਾਅਦ ਹੋਰ ਵੱਡਾ ਸੰਘਰਸ਼ ਜਿਹੜਾ ਇਹ ਨਵਾਂ ਖਰੜਾ ਆਇਆ, ਇਹਦੇ ਖਿਲਾਫ ਪੰਜਾਬ ਦੀ ਧਰਤੀ ਤੇ ਬਿਲਡ ਕਰਨਾ ਪਵੇਗਾ? ਔਰ ਇੱਕ ਗੱਲ ਹੋਰ, ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਪੂਰੇ ਦੇਸ਼ ਦੇ ਅਠਾਈ ਸਟੇਟ ਨੇ, ਹੋਰ ਸੂਬਿਆਂ 'ਚ ਵੀ ਖੇਤੀ ਹੁੰਦੀ ਆ, ਪਰ ਇਹ ਪੰਜਾਬ ਵਾਲਿਆਂ ਨੂੰ ਹੀ ਸਾਰਾ ਕੁਝ ਗਲਤ ਕਿਉਂ ਲੱਗਦਾ?
ਕਿਉਂਕਿ ਪੰਜਾਬ ਵਾਲਿਆਂ ਨੂੰ ਇਹ ਆਦਤ ਪੁਰਾਣੀ ਬਣੀ ਹੋਈ ਆ। ਪੰਜਾਬ ਵਾਲਿਆਂ ਨੂੰ ਮੁਗਲ ਵੀ ਗਲਤ ਲੱਗਦੇ ਸੀ, ਪੰਜਾਬ ਵਾਲਿਆਂ ਨੂੰ ਅੰਗਰੇਜ਼ ਵੀ ਗਲਤ ਲੱਗਦੇ ਸੀ, ਪੰਜਾਬ ਵਾਲਿਆਂ ਨੂੰ ਅਫਗਾਨ ਵੀ ਗਲਤ ਲੱਗਦੇ ਸੀ, ਪੰਜਾਬ ਵਾਲਿਆਂ ਨੂੰ ਜਿਹੜੇ ਪੂਰੇ ਮੁਲਕ ਦੀਆਂ ਧੀਆਂ ਭੈਣਾਂ ਚੱਕ ਕੇ ਲੈ ਜਾਂਦੇ ਸੀ ਉਹ ਵੀ ਗਲਤ ਲੱਗਦੇ ਸੀਗੇ। ਉਹ ਇਹ ਕਹਿੰਦੇ ਵੀ ਸਾਡੀਆਂ ਚੱਕ ਕੇ ਲਈਆਂ, ਤੁਸੀਂ ਕਾਹਤੋਂ ਛਡਾਈਆਂ? ਇਹ ਇਹ ਬਿਲਕੁਲ ਬਕਵਾਸ ਗੱਲਾਂ ਨੇ, ਠੀਕ ਆ। ਜਿਹੜੇ ਬੰਦੇ ਇਹ ਕਹਿੰਦੇ ਆ ਕਿ ਵੀ ਸਾਡਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਆ, ਮਹਾਤਮਾ ਗਾਂਧੀ ਜੇ ਤੁਸੀਂ ਕਹਿੰਦੇ ਕਿ ਉਹਦੀ ਆਜ਼ਾਦੀ ਦਵਾਈ ਆ, ਉਹ ਫਿਰ ਉਹਨੂੰ ਇਕੱਲੇ ਨੂੰ ਕੀ ਦਿੱਕਤ ਸੀਗੀ? ਸਮਾਜ ਦੇ ਵਿੱਚ ਜਿਹੜੀਆਂ ਇਹ ਦਲੀਲਾਂ ਨੇ ਇਹ ਪਸ਼ੂਆਂ ਤੇ ਲਾਗੂ ਹੁੰਦੀਆਂ ਨੇ, ਬੰਦਿਆਂ ਤੇ ਨਹੀਂ। ਬੰਦੇ ਤੇ ਪਸ਼ੂ 'ਚ ਨਾ ਇੱਕ ਗੁਣ ਆ ਸਾਂਝਾ ਕਿ ਪਸ਼ੂ ਖਾਂਦੇ ਪੀਂਦੇ ਆ, ਬੱਚੇ ਪੈਦਾ ਕਰਦੇ ਆ, ਮਰ ਜਾਂਦੇ ਆ। ਮਨੁੱਖ ਵੀ ਖਾਂਦਾ ਪੀਂਦਾ, ਬੱਚੇ ਪੈਦਾ ਕਰਦਾ ਤੇ ਮਰ ਜਾਂਦਾ। ਇਹ ਦੋਨਾਂ 'ਚ ਸੇਮ ਗੁਣ ਆ। ਫਰਕ ਕਿੱਥੇ ਆ? ਗਲਤ ਹੋਈ ਜਾਂਦਾ ਕੁਝ ਵੀ, ਧੱਕਾ ਇਹਦਾ ਪਸ਼ੂ ਨੂੰ ਸਮਝ ਨਹੀਂ ਆਉਂਦਾ, ਪਸ਼ੂ ਵਿਰੋਧ ਨਹੀਂ ਕਰਦਾ। ਸਮਾਜ 'ਚ ਜੋ ਗਲਤ ਹੋ ਰਿਹਾ ਮਨੁੱਖ ਉਹਦਾ ਵਿਰੋਧ ਕਰਦਾ, ਗਲਤ ਦੇ ਖਿਲਾਫ ਲੜਦਾ। ਬੰਦੇ ਤੇ ਪਸ਼ੂ 'ਚ ਇਹੀ ਫਰਕ ਆ। ਅਠਾਈ ਸਤੰਬਰ ਨੂੰ ਬਹੁਤ ਲੋਕ ਜੰਮੇ ਹੋਣਗੇ, ਪਰ ਭਗਤ ਸਿੰਘ ਨੂੰ ਯਾਦ ਕਿਉਂ ਕਰਦੇ ਆ?
ਕੀ ਬਾਤ।
ਤੇਈ ਮਾਰਚ ਨੂੰ ਬਹੁਤ ਲੋਕ ਮਰੇ ਹੋਣਗੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਕਿਉਂ ਯਾਦ ਕਰਦੇ ਆ? ਕਿਉਂਕਿ ਉਹ ਜਿਹੜੀ ਭਾਜਪਾ ਨਾ ਮੰਨ ਗਈ, ਵੈਸੇ ਤਾਂ ਪਸ਼ੂਆਂ ਦਾ ਹੱਗਿਆ ਮੂਤਿਆ ਖਾਣ ਵਾਲੇ ਲੋਕ ਆ ਇਹ, ਜਿਹੜੇ ਇਹ ਦਲੀਲ ਦਿੰਦੇ ਆ ਕਿ ਤੁਹਾਨੂੰ ਕੀ ਤਕਲੀਫ ਆ। ਇਹ ਪੂਰੇ ਇਤਿਹਾਸ ਤੇ ਕੂਚੀ ਫੇਰ ਰਹੇ ਆ। ਪੰਜਾਬ ਦਾ ਇਤਿਹਾਸ ਹੀ ਇਹ ਆ ਜਿਹਨੂੰ ਕਹਿੰਦੇ ਨੇ ਕਿ ਤੁਹਾਡੀ ਤੁਹਾਡੀ ਮਾਂ ਮਰ ਗਈ ਤੁਸੀਂ ਰੋਏ, ਇਹਨੂੰ ਵੇਦਨਾ ਕਹਿੰਦੇ ਆ। ਦੂਜੇ ਦੀ ਮਾਂ ਮਰ ਗਈ ਤੁਸੀਂ ਰੋਏ, ਇਹਨੂੰ ਸੰਵੇਦਨਾ ਕਹਿੰਦੇ ਆ।
ਵਾਹ।
ਤੇ ਪੰਜਾਬੀ ਆਪਣੀ ਸੰਵੇਦਨਾ ਕਰਕੇ ਚੈਂਪੀਅਨ ਨੇ ਤੇ ਅਸੀਂ ਆਪਣੇ ਚੈਂਪੀਅਨ ਦਾ ਤਾਜ ਗਵਾਉਣਾ ਨਹੀਂ ਚਾਹੁੰਦੇ। ਜਿੱਥੇ ਵੀ ਧੱਕਾ ਹੋਊਗਾ ਪੰਜਾਬ ਡਟ ਕੇ ਖੜੂਗਾ।
ਇੱਕ ਲਾਸਟ ਸਵਾਲ ਹੈ ਕਿ ਜਿਹੜੇ ਪੰਜਾਬ ਦੇ ਬੀਜੇਪੀ ਆਗੂ ਹਰਜੀਤ ਗਰੇਵਾਲ, ਉਹਨਾਂ ਨੇ ਪਿਛਲੇ ਦਿਨੀ ਕਿਹਾ, ਕਹਿੰਦਾ ਯਾਰ ਤੁਸੀਂ ਆ ਵੀਹ ਬਾਈ ਜ਼ਿਲ੍ਹਿਆਂ 'ਚ ਕੀ ਕਰ ਰਹੇ ਹੋ, ਇਹਦਾ ਸੈਂਟਰ ਸਰਕਾਰ ਤੇ ਕੋਈ ਅਸਰ ਨਹੀਂ ਹੋ ਸਕਦਾ। ਕਹਿੰਦਾ ਦੇਸ਼ ਬਹੁਤ ਵੱਡਾ, ਭਾਰਤ ਬਹੁਤ ਵਿਸ਼ਾਲ ਆ, ਤੇ ਆ ਵੀਹ ਬਾਈ ਸੂਬਿਆਂ 'ਚ ਤੁਸੀਂ ਬੰਦ ਕਰਕੇ ਜਾਂ ਇੱਥੇ ਰੈਲੀਆਂ ਕਰਕੇ ਕੁਝ ਨਹੀਂ ਕਰ ਸਕਦੇ।
ਦੇਖੋ, ਕੋਈ ਵੀ ਮੂਵਮੈਂਟ ਰਾਤੋਂ ਰਾਤ ਪੂਰੀ ਦੁਨੀਆ 'ਚ ਨਹੀਂ ਫੈਲਦੀ। ਕੋਈ ਵੀ ਮੂਵਮੈਂਟ ਆ ਜਿਹੜੀ, ਉਹਦਾ ਇੱਕ ਸਟਾਰਟਿੰਗ ਪੁਆਇੰਟ ਹੁੰਦਾ। ਮੂਵਮੈਂਟਸ ਪਹਿਲਾਂ ਕੁਝ ਖਿੱਤਿਆਂ 'ਚ ਹੁੰਦੀ ਆ, ਉਹ ਸਹਿਜੇ ਸਹਿਜੇ ਫੈਲਦੀ ਆ।
ਹੂੰ
ਗੁਰੂ ਸਾਹਿਬ ਨੇ ਜਦੋਂ ਪੰਥ ਚਲਾਇਆ, ਇੱਕ ਆਈਡੀਓਲੋਜੀ ਮਤਲਬ ਬਣਾਈ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੋ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕੈ ਰੀਚ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨਾ ਜਾਈ, ਹਨਾ।
ਹੂੰ ਜੀ,
ਇੱਕ ਇੱਕ ਆਈਡੀਓਲੋਜੀ ਵੀ ਇਦਾਂ ਦਾ ਅਸੀਂ ਸਮਾਜ ਬਣਾਉਣਾ ਚਾਹੁੰਦੇ ਹਾਂ।
ਹੂੰ
ਲੁੱਟ ਖਤਮ ਕਰਨ ਦੇ ਖਿਲਾਫ ਜ਼ਮੀਨ ਹਲਵਾਹਕ ਨੂੰ ਦੇਣ ਦਾ ਕੰਮ ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਲੇਟਰ ਔਨ ਕੀਤਾ ਕੋਈ ਵੀ ਲਹਿਰ ਜਦੋਂ ਅੰਗਰੇਜ਼ਾਂ ਦੇ ਖਿਲਾਫ ਲੜਨਾ ਸ਼ੁਰੂ ਕੀਤਾ, ਆਪਾਂ ਪੜ੍ਹਦੇ ਰਹੇ ਵੀ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਹੋਈ,
ਜੀ। ਜੀ, ਹੂੰ ਹੂੰ
ਕਦੋਂ ਸੰਤਾਲੀ ਚ ਗਏ, ਭਾਵੇਂ ਕਿ ਆਪਾਂ ਅੱਜ ਵੀ ਮੰਨਦੇ ਕਿ ਉਸ ਤਰ੍ਹਾਂ ਦੀ ਆਜ਼ਾਦੀ ਜੋ ਭਗਤ ਸਰਾਭੇ ਨੇ ਚਾਹੀ ਨਹੀਂ ਆਈ, ਪਰ ਕੀ ਰਾਤੋਂ ਰਾਤ ਚਲੇ ਗਏ ਸਭ ਕੁਝ?
ਹੂੰ ਹੂੰ
ਕੋਈ ਵੀ ਮੂਵਮੈਂਟ ਸਮਾਜ 'ਚ ਕੁਝ ਵੀ ਚੰਗੀ ਗੱਲ ਹੈਗੀ ਆ, ਪੰਜ ਹਜ਼ਾਰ ਸਾਲ ਤੋਂ ਲੋਕ ਜਾਤ ਪਾਤ ਦੇ ਖਿਲਾਫ ਲੜ ਰਹੇ ਆ।
ਹੂੰ ਹੂੰ
ਛੂਆਛੂਤ ਸੀ ਨਾ ਕਿ ਦਲਿਤਾਂ ਨੂੰ ਇੱਥੋਂ ਰੋਟੀ ਸਿੱਟੀ ਜਾਂਦੀ, ਇੱਥੋਂ ਪਾਣੀ ਸਿੱਟਿਆ ਜਾਂਦਾ ਸੀਗਾ। ਅੱਜ ਕਿੱਥੇ ਆ ਉਹ?
ਹੂੰ ਹੂੰ
ਪੰਜਾਬ 'ਚ ਹੈ ਨਹੀਂ ਨਾ। ਅੰਤਰਜਾਤੀ ਵਿਆਹ ਵੀ ਬਹੁਤ ਹੋ ਰਹੇ ਹੈਗੇ ਆ।
ਹੂੰ
ਸਮਾਜ 'ਚ ਕੁਝ ਵੀ ਗਲਤ ਹੁੰਦਾ ਨਾ, ਕੁਝ ਸਮਾਜ 'ਚ ਸਮੱਸਿਆ ਓਵਰਨਾਈਟ ਬਣਦੀ ਆ, ਨਾ ਓਵਰਨਾਈਟ ਖਤਮ ਹੁੰਦੀ ਆ। ਇੱਕ ਲੰਮੀ ਜਦੋਜਹਿਦ ਦਾ ਹਿੱਸਾ ਹੁੰਦਾ। ਇਹ ਹੁੰਦਾ ਕਿ ਤੁਸੀਂ ਜਿਉਂਦੇ ਜੀ ਕਿਸ ਪਾਸੇ ਖੜੇ। ਤੇ ਅੱਜ ਦੀ ਖਬਰ ਆ ਕਿ ਅਠੱਤੀ ਸੌ ਰੁਪਏ ਕੁਆਂਟਲ ਆਟਾ ਪੰਜਾਬ 'ਚ ਹੋ ਗਿਆ।
ਹੂੰ
ਪੰਜਾਬ ਦੀਆਂ ਜਿਹੜੀਆਂ ਮਿਲਿੰਗ ਨੇ, ਜਿੱਥੇ ਜਿਹੜੀਆਂ ਬੇਕਰੀ ਜਿੱਥੇ ਬਿਸਕੁਟ ਬ੍ਰੈਡ ਮਿਲਦੇ ਆ, ਉਹਨਾਂ ਨੂੰ ਕਣਕ ਨਹੀਂ ਪੂਰੀ ਆ ਰਹੀ। ਪੰਜਾਬ ਦੀਆਂ ਜਿਹੜੀਆਂ ਆਟਾ ਚੱਕੀਆਂ, ਉਹਨਾਂ ਨੂੰ ਕਣਕ ਪੂਰੀ ਨਹੀਂ ਮਿਲ ਰਹੀਗੀ। ਮੈਂ ਆਉਂਦਿਆਂ ਸੱਜਣ ਨੂੰ ਕਿਹਾ, ਕਹਿੰਦਾ ਕਿੱਥੇ ਹੋ ਗਿਆ ਮਹਿੰਗਾ ਆਟਾ? ਮੈਂ ਕਿਹਾ ਆਪਣੇ ਘਰੇ ਕਣਕ ਦਾ ਡਰਮ ਭਰਿਆ ਨਾ, ਜਿੱਦਣ ਚਾਰ ਚਾਰ ਕਿਲੋ ਖਰੀਦੇਗਾ ਫੇਰ ਪਤਾ ਲੱਗੂਗਾ ਵੀ ਆਟਾ ਕਿਸ ਰੇਟ ਵਿਕਦਾ ਹੈਗਾ। ਅੱਜ ਗੰਢੇ ਚੀਰਨ ਤੇ ਅੱਖਾਂ 'ਚੋਂ ਪਾਣੀ ਆਉਂਦਾ, ਫਿਰ ਆਟਾ ਗੁੰਨਣ ਤੇ ਵੀ ਅੱਖਾਂ 'ਚ ਪਾਣੀ ਆਊਗਾ ਜਿੱਦਣ ਉਹ ਖੇਤੀ ਤੇ ਖੁਰਾਕ ਨੂੰ ਕੰਟਰੋਲ ਕਰ ਗਏ। ਤੇ ਚੌਂਤੀ ਪੇਜ ਦਾ ਇਹ ਡਰਾਫਟ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਨੂੰ ਭੇਜਿਆ, ਚੌਂਤੀ ਪੇਜਾਂ 'ਚ ਇੱਕ ਵਾਰੀ ਵੀ ਐਮਐਸਪੀ ਸ਼ਬਦ ਨਹੀਂਗਾ। ਪੰਜ ਮੰਡੀਆਂ ਕਹਿਤੀਆਂ ਕਿ ਇਹ ਏਪੀਐਮਸੀ ਮੰਡੀ ਦੇ ਨਾਲ ਪ੍ਰਾਈਵੇਟ ਮੰਡੀ, ਡਾਇਰੈਕਟ ਮੰਡੀ, ਈ ਟ੍ਰੇਡਿੰਗ, ਸੈਲਾਂ ਨੂੰ ਮਾਰਕੀਟ ਯਾਰਡ ਦਾ ਰੂਪ ਦੇਣਾ, ਯਾਨੀ ਕਿ ਪੰਜ ਮੰਡੀਆਂ ਅਸਲ 'ਚ ਇੱਕੋ ਮੰਡੀ ਨੂੰ ਖਤਮ ਕਰਨ ਦੇ ਵਾਸਤੇ ਆ। ਅਨਾਜ ਦੀ ਖਰੀਦ ਵੀ ਆਨਲਾਈਨ ਕਰਨਾ ਚਾਹੁੰਦੇ ਆ, ਜਿਵੇਂ ਆਪਾਂ ਆਨਲਾਈਨ ਮੋਬਾਈਲ ਖਰੀਦ ਲਿਆ, ਬੂਟ ਖਰੀਦ ਲਏ, ਕੱਪੜੇ ਖਰੀਦ ਲਏ, ਦੁਕਾਨਾਂ ਤੇ ਨਹੀਂ ਨਾ ਜਾਂਦੇਗੇ, ਜਿਹੜੀ ਚੀਜ਼ ਚੰਗੀ ਲੱਗੀ। ਜਦੋਂ ਸਾਡੀ ਜਾਣਕਾਰੀ ਅਨਾਜ ਦੀ ਆਨਲਾਈਨ ਪੈ ਜਾਣੀ ਆ, ਆਨਲਾਈਨ ਹੀ ਉਹਨਾਂ ਨੇ ਕਹਿ ਦੇਣਾ ਕਿ ਕਣਕ ਦਾ ਦਾਣਾ ਮਾਜੂ ਜਿਹਾ ਹੋਗਾ, ਨਹੀਂ ਖਰੀਦਣਾ।
ਆਨਲਾਈਨ ਹੀ ਕਹਿ ਦੇਣਾ ਕਿ ਝੋਨਾ ਡਿਸਕਲਰ ਹੋ ਗਿਆ, ਆਨਲਾਈਨ ਹੀ ਕਹਿ ਦੇਣਾ ਕਿ ਝੋਨਾ ਡੈਮੇਜ ਹੋ ਗਿਆ। ਜਦੋਂ ਸਰਕਾਰੀ ਮੰਡੀ ਖਤਮ ਹੋ ਗਈ, ਹੁਣ ਤੁਸੀਂ ਢੇਰੀ 'ਚ ਹੱਥ ਮਾਰਦੇ ਆ ਨਾ ਆ ਕੇ, ਫੇਰ ਕਹਿੰਦੇ ਆ ਹੁਣ ਹੱਥ ਮਾਰਨ ਦੀ ਲੋੜ ਨਹੀਂ, ਆਨਲਾਈਨ ਹੀ ਕਹਿ ਦੇਣਾ ਵੀ ਨੋ ਬਸ ਠੀਕ ਆ। ਇਹ ਅਸਲ 'ਚ ਖੇਤੀ ਤੇ ਖੁਰਾਕ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅੱਜ ਦਾ ਇਕੱਠ ਕਿ ਭਗਵੰਤ ਮਾਨ ਸਰਕਾਰ ਪੰਜਾਬ ਦੀ ਅਸੈਂਬਲੀ 'ਚ ਮਤਾ ਪਾਵੇ ਕਿ ਕੇਂਦਰ ਦਾ ਮਾਰਕੀਟਿੰਗ ਖਰੜਾ ਲਾਗੂ ਨਹੀਂ ਕਰਨਾ। ਖੇਤੀਬਾੜੀ ਮੰਤਰੀ ਨੇ ਮੀਟਿੰਗ ਸਾਨੂੰ ਕਿਹਾ ਵੀ ਲਾਗੂ ਨਹੀਂ ਕਰਦੇ, ਅਸੀਂ ਕਿਹਾ ਵੀ ਨਹੀਂ, ਬਿਆਨ ਨਹੀਂ। ਮੁੱਖ ਮੰਤਰੀ ਨੇ ਕਿਹਾ ਲਾਗੂ ਨਹੀਂ ਕਰਦੇ, ਅਸੀਂ ਕਿਹਾ ਬਿਆਨ ਨਹੀਂ, ਮਤਾ ਪਾਓ। ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ ਕੇਂਦਰ ਦੇ ਖਿਲਾਫ ਤੇ ਪੰਜਾਬ ਦੀ ਕਿਸਾਨੀ 'ਚ ਪੱਖ 'ਚ ਖੜੇ ਨਜ਼ਰ ਆਉਣੇ ਚਾਹੀਦੇ ਆ। ਜਿਹੜਾ ਐਮਐਲਏ ਕੇਂਦਰ ਦੇ ਡਰਾਫਟ 'ਚ ਵੋਟ ਪਾਊਗਾ, ਉਹਨੂੰ ਫਿਰ ਪੰਜਾਬ 'ਚ ਅਸੀਂ ਦੇਖਾਂਗੇ। ਇਹ ਅਸੈਂਬਲੀ 'ਚ ਹੀ ਪਤਾ ਲੱਗਣਾ। ਮਤਾ ਪਾਉਣ ਵਾਸਤੇ ਇਕੱਠ ਆ ਤੇ ਦੂਸਰਾ ਪੂਰੇ ਮੁਲਕ ਨੂੰ ਦੱਸਣ ਵਾਸਤੇ ਕਿ ਪੰਜਾਬ ਖੜਾ ਹੋ ਗਿਆ ਫਿਰ ਉਸੇ ਤਰੀਕੇ ਨਾਲ। ਜਿਵੇਂ ਜਿਹੜੇ ਕਹਿੰਦੇ ਇੱਥੇ ਅਸਰ ਕੀ ਹੁੰਦਾ, ਜਦੋਂ ਅਸੀਂ ਸਿੰਘੂ ਤੇ ਟਿੱਕਰੀ ਬੈਠੇ ਸੀ, ਹਾਲੈਂਡ 'ਚ ਟਰੈਕਟਰ ਮਾਰਚ ਨਿਕਲਣ ਲੱਗ ਗਏ, ਇੰਗਲੈਂਡ 'ਚ ਟਰੈਕਟਰ ਮਾਰਚ ਨਿਕਲਣ ਲੱਗ ਗਏ। ਜਦੋਂ ਤੁਸੀਂ ਰੌਸ਼ਨੀ ਦਿਖਾਉਣੇ ਹੋ ਨਾ, ਠੀਕ ਆ, ਤੇ ਰੌਸ਼ਨੀ ਦੀ ਤਾਂ ਖਾਸੀਅਤ ਆ, ਠੀਕ ਆ, ਕਿ ਉਹ ਇੱਕ ਸਕਿੰਟ ਦੇ ਵਿੱਚ ਵੀ ਅਰਬਾਂ ਖਰਬਾਂ ਕਿਲੋਮੀਟਰ ਕੱਢਦੀ ਆ। ਇਸ ਕਰਕੇ ਜਦੋਂ ਕਿਤੇ ਇਤਿਹਾਸ ਦੇ ਵਿੱਚ ਕੋਈ ਚਮਕਦਾਰ ਪੰਨਾ ਜਿਹੜਾ ਹੈਗਾ ਵਾਪਰਦਾ, ਉਹ ਰੌਸ਼ਨੀ ਬੂਰ ਬਹੁਤ ਦੂਰ ਤੱਕ ਬਖੇਰਦਾ। ਉਹ ਕਿਹੜੇ ਜ਼ਿਲ੍ਹੇ 'ਚ ਹੁੰਦਾ, ਕਿਹੜੇ ਖਿੱਤੇ 'ਚ ਹੁੰਦਾ, ਉਹ ਇੱਥੋਂ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਨਹੀਂ ਦੇਖੀਆਂ ਜਾਂਦੀਆਂ। ਇਹ ਰੌਸ਼ਨੀ ਦਿਖਾਉਣ ਵਾਸਤੇ ਅੱਜ ਦਿਨ ਵੀ ਪੂਰਾ, ਕੁਦਰਤ ਵੀ ਨਾਲ ਖੜੀ ਆ, ਠੀਕ ਆ, ਦਿਨ ਵੀ ਜਿਵੇਂ ਸੂਰਜ ਚਮਕ ਰਿਹਾ, ਐਵੇਂ ਹੀ ਇਸ ਇਕੱਠ ਨੇ ਅੱਜ ਮੋਗੇ 'ਚੋਂ ਚਮਕਣਾ ਤੇ ਪੰਜਾਬ ਸਰਕਾਰ ਨੂੰ ਮਜਬੂਰ ਕਰਨਾ ਮਤਾ ਪਾਉਣ ਵਾਸਤੇ ਔਰ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਵੀ ਉਤਸ਼ਾਹਿਤ ਕਰਨਾ ਕਿ ਪੰਜਾਬ ਫਿਰ ਖੜਾ ਹੋਇਆ, ਤੁਸੀਂ ਵੀ ਖੜੇ ਹੋ ਤੇ ਆਪੋ ਆਪਣੇ ਸੂਬੇ 'ਚੋਂ ਸਰਕਾਰ ਤੋਂ ਮਤਾ ਪਵਾਓ ਕਿ ਮਾਰਕੀਟਿੰਗ ਪਾਲਿਸੀ ਲਾਗੂ ਨਹੀਂ ਹੋਣ ਦੇਣੀ।
ਪਰ ਬੀਜੇਪੀ ਦਾ ਇੱਕ ਮੰਤਰੀ ਕਹਿੰਦਾ ਹੈ ਕਿ ਕਹਿੰਦਾ there is democracy, ਔਰ ਕਹਿੰਦਾ ਡੈਮੋਕ੍ਰੇਸੀ ਦੇ ਵਿੱਚ ਲੋਕ ਲੋਕਾਂ ਦੇ ਵਿਰੁੱਧ ਸਰਕਾਰ ਜਾ ਹੀ ਨਹੀਂ ਸਕਦੀ। ਕਹਿੰਦਾ ਮਿਸਗਾਈਡ ਕਰ ਰਿਹਾ ਤੁਹਾਨੂੰ ਕਿਸਾਨ ਆਗੂ।
ਜਿਹੜੇ ਨੀਤੀ ਆਯੋਗ ਇਹ ਕਹਿੰਦਾ ਕਿ ਭਾਰਤ ਦੇ ਖੇਤੀ ਖਯੋਗ ਖੇਤਰ 'ਚ ਸੱਠ ਕਰੋੜ ਲੋਕ ਫਾਲਤੂ ਆ, ਇਹ ਬਾਹਰ ਕਰਨੇ ਆ, ਉਹ ਸੱਠ ਕਰੋੜ ਲੋਕਾਂ ਨੂੰ ਖੇਤੀ ਤੋਂ ਬਾਹਰ ਕਰਕੇ ਭੇਜਣਾ ਕਿੱਥੇ ਆ ਤੇ ਇਹ ਲੋਕਾਂ ਦੇ ਪੱਖ 'ਚ ਕਿਵੇਂ ਸਮਝਾ ਸਕਦੇ ਆ? ਉਹ ਵੱਡੇ ਵੱਡੇ ਮਾਲ ਖੁਲਾ ਕੇ ਆ ਜਿਹੜੇ ਦੁਕਾਨਦਾਰ ਤੇ ਰੇਹੜੀਆਂ ਵਾਲੇ ਗੁਜ਼ਾਰਾ ਕਰਦੇ ਆ, ਜਿੱਥੇ ਪੰਜ ਸੌ ਦੁਕਾਨ ਉਹ ਥਾਂ ਤੇ ਕਿਲੋਮੀਟਰ ਤੇ ਇੱਕੋ ਮਾਲ ਬਣ ਜਾਂਦਾ, ਕਿਉਂਕਿ ਉਹ ਇਕੱਲਾ ਵੱਡੀ ਖੇਤੀ ਨਹੀਂ ਨਾ ਕਰਨਾ ਚਾਹੁੰਦੇ, ਬਾਜ਼ਾਰ ਵੀ ਵੱਡਾ ਬਣਾਉਣਾ ਚਾਹੁੰਦੇ ਆ। ਉਹ ਕਹਿੰਦੇ ਪੱਖ 'ਚ ਆ ਵੀ ਦੁਕਾਨਦਾਰਾਂ ਨੂੰ ਉਜਾੜਨਾ। ਪਿੱਛੇ ਜੇ ਦੁੱਧ ਦੇ ਪੰਜਾਬ 'ਚ ਸੈਂਪਲ ਭਰੇ ਗਏ, ਇਹ ਕਿਹਾ ਗਿਆ ਵੀ ਦੁੱਧ 'ਚ ਬਹੁਤ ਜ਼ਹਿਰ ਆ। ਕਿਸੇ ਦੁੱਧ ਵੇਚਣ ਵਾਲੀ ਕੰਪਨੀ ਦਾ, ਪੈਕਟ ਵਾਲੀ ਕੰਪਨੀ ਦਾ ਸੈਂਪਲ ਭਰਿਆ ਗਿਆ? ਉਹ ਛੋਟੇ ਕਿਸਾਨ ਮਜ਼ਦੂਰ ਜਿਹੜਾ ਇੱਕ ਇੱਕ ਦੋ ਦੋ ਡੰਗਰ ਰੱਖ ਕੇ ਗੁਜ਼ਾਰਾ ਕਰਦਾ ਦੁੱਧ ਵੇਚ ਕੇ, ਉਹਨੂੰ ਦੁੱਧ ਤੋਂ ਬਾਹਰ ਕਰਨਾ ਚਾਹੁੰਦੇ ਆ। ਉਹਨਾਂ ਦਾ ਕਿਹੜਾ ਪੱਖ ਲੋਕਾਂ ਦੇ ਪੱਖ 'ਚ ਆ? ਉਹ ਨੋਟਬੰਦੀ ਦੇ ਫਾਇਦੇ ਹੀ ਗਿਣਾ ਦੇਣ।
ਨੋਟਬੰਦੀ ਦੇ ਫਾਇਦੇ ਗਿਣਾ ਦੇਣ, ਜਿਹੜਾ ਹਰ ਸਾਲ ਦੋ ਕਰੋੜ ਰੁਜ਼ਗਾਰ ਦਿੱਤਾ ਉਹਦੇ ਫਾਇਦੇ ਗਿਣਾ ਦੇਣ। ਉਹਦੇ ਫਾਇਦੇ ਇਹ ਹੋਏ ਕਿ ਬੇਰੁਜ਼ਗਾਰੀ ਦਾ ਅੰਕੜਾ ਹੀ ਦੇਣਾ ਬੰਦ ਕਰਤਾ ਕੇਂਦਰ ਸਰਕਾਰ ਨੇ। ਡਬਲਯੂ ਟੀ ਓ ਜਿਹੜਾ ਬਣ ਗਿਆ, ਉਹ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਰਵਾਈ ਜਾ ਰਿਹਾ। ਭਾਰਤ ਸਰਕਾਰ ਡਬਲਯੂ ਟੀ ਓ ਦੀ ਮੈਂਬਰ ਆ। ਇਹਨਾਂ ਨੇ ਕਿਹਾ ਨੀਤੀ ਆਯੋਗ ਨੇ ਦੋ ਸਾਲ ਪਹਿਲਾਂ ਦੀ ਰਿਪੋਰਟ 'ਚ ਕਿ ਭਾਰਤ ਦੇ ਖੇਤੀ ਖੇਤਰ 'ਚ ਸੱਠ ਕਰੋੜ ਲੋਕ ਫਾਲਤੂ ਆ, ਇਹ ਅਸੀਂ ਬਾਹਰ ਕਰਨੇ ਆ। ਤਿੰਨ ਖੇਤੀ ਕਾਨੂੰਨਾਂ ਦਾ ਵੀ ਇਹੀ ਉਦੇਸ਼ ਸੀ, ਮੌਜੂਦਾ ਮਾਰਕੀਟਿੰਗ ਪਾਲਿਸੀ ਦਾ ਆਦੇਸ਼ ਵੀ ਜਿਹੜਾ ਹੈਗਾ ਉਹ ਇਹੀ ਆ। ਕਿਉਂਕਿ ਇਹਦੇ ਪਿੱਛੇ ਇੱਕ ਚੀਜ਼ ਸਮਝਣੀ ਪੈਣੀ ਆ, ਅੱਜ ਦੁਨੀਆ ਭਰ 'ਚ ਭਿਆਨਕ ਮੰਦੀ ਆ। ਇੰਗਲੈਂਡ ਦਾ ਪ੍ਰਾਈਮ ਮਿਨਿਸਟਰ ਸਟਾਰਮਰ ਇਹ ਕਹਿੰਦਾ ਕਿ ਸਾਡੇ ਨੱਬੇ ਲੱਖ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਕੰਮ ਦੇਣ ਲਈ ਸਾਡੇ ਕੋਲ ਕੁਝ ਨਹੀਂਗਾ। ਉਹ ਅਨਐਮਪਲੋਇਮੈਂਟ ਨੂੰ ਕਹਿ ਰਿਹਾ ਕਿ ਐਲੀਫੈਂਟ ਇਨ ਦਾ ਰੂਮ, ਵੀ ਇਹ ਜਿਹੜੀ ਇਹ ਸਥਿਤੀ ਬਣੀ ਆ। ਕੈਨੇਡਾ ਦੇ ਹਾਲਾਤ ਪੰਜਾਬੀ ਬਿਹਤਰ ਜਾਣਦੇ, ਰੋਟੀ ਦੇ ਲਾਲੇ ਪਏ ਹੋਏ ਲੱਖਾਂ ਲੋਕਾਂ ਨੂੰ ਡਿਪੋਰਟ ਕਰਨ ਦੀ ਸਥਿਤੀ ਆ। ਅਮਰੀਕਾ ਦੇ ਹਾਲਾਤ ਸਭ ਨੂੰ ਪਤਾ। ਯੂਰਪੀਅਨ ਯੂਨੀਅਨ ਦੀਆਂ ਸਭ ਤੋਂ ਵੱਡੀਆਂ ਇਕਨੋਮੀਜ਼ ਫਰਾਂਸ ਤੇ ਜਰਮਨੀ, ਉਹ ਬਹੁਤ ਮਤਲਬ ਮੰਦੀ ਹਾਲਤ 'ਚ ਆ। ਜਰਮਨੀ ਦੀ ਵਿਕਾਸ ਦਰ ਜ਼ੀਰੋ ਪਰਸੈਂਟ ਤੇ ਆ। ਵੋਲਕਸਵੇਗਨ, B M W, ਇਹ ਟੌਪ ਦੀਆਂ ਜਿਹੜੀਆਂ ਗੱਡੀਆਂ ਦੀਆਂ ਕੰਪਨੀਆਂ ਨੇ ਜਰਮਨੀ ਦੀਆਂ ਨੇ, ਤੇ ਮੰਦੇ ਹਾਲਾਤ 'ਚ ਆ। ਜਦੋਂ ਗੱਡੀਆਂ ਮੰਦੇ ਹਾਲਾਤ 'ਚ ਆ, ਜਦੋਂ ਅਮਰੀਕਾ ਦੀਆਂ ਦੋ ਦੋ ਸੌ ਸਾਲ ਪੁਰਾਣੀਆਂ ਬੈਂਕਾਂ ਡੁੱਬ ਗਈਆਂ, ਜਦੋਂ ਲਗਜ਼ਰੀ ਗੁੱਡਸ ਦੁਨੀਆ 'ਚ ਨਹੀਂ ਵਿਕ ਰਹੀਆਂ ਗਈਆਂ, ਤੇ ਫਿਰ ਵਿਕ ਕੀ ਰਿਹਾ? ਉਹ ਇਹ ਸਮਝ ਗਏ ਕਿ ਕਰੋਨਾ ਕਾਲ 'ਚ ਅਠਾਹਠ ਨਵੇਂ ਖਰਬਪਤੀ ਪੈਦਾ ਹੋਏ ਆ ਜਿਹੜੇ ਖੁਰਾਕ ਦਾ ਕਾਰੋਬਾਰ ਕਰਦੇ ਆ। ਨੈਸਲੇ ਦੁਨੀਆ ਦੀ ਸਭ ਤੋਂ ਵੱਡੀ ਫੂਡ ਕੰਪਨੀ ਆ, ਇੱਕ ਸੌ ਉਨਾਨਵੇਂ ਮੁਲਕਾਂ 'ਚ ਉਹਦਾ ਕੰਮ ਆ। ਉਹਦਾ ਕਈ ਸੌ ਬਿਲੀਅਨ ਡਾਲਰ ਦਾ ਜਿਹੜਾ ਧੰਦਾ ਸੀ ਉਹ ਮੁਨਾਫੇ 'ਚ ਗਿਆ ਜਦੋਂ B M W ਡੁੱਬ ਰਹੀ ਆ, ਜਦੋਂ ਵੋਲਕਸਵੈਗਨ ਡੁੱਬ ਰਹੀ ਹੈਗੀ ਆ। ਤਾਂ।